ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤਰਾਂ ਦੀ ਸਬਜ਼ੀ ਬਣਾਉਂਦੇ। ਦੇਖੋ, ਆਪਾਂ ਧੋ ਕੇ ਤਰਾਂ ਕੱਟ ਲਈਆਂ, ਇਸ ਤਰ੍ਹਾਂ ਨਾਲ ਕੱਟੀਆਂ। ਦੇਖੋ, ਤੁਸੀਂ ਬਿਲਕੁਲ ਗੋਲ ਵੀ ਕੱਟ ਸਕਦੇ, ਜਿਵੇਂ ਆਪਾਂ ਕਰੇਲੇ ਕੱਟਦੇ ਹਾਂ। ਤਰਾਂ ਦੀ ਸਬਜ਼ੀ ਨਾਲ ਠੰਡੀ ਹੁੰਦੀ ਹੈ। ਇਹ ਕੱਚੀਆਂ ਹੀ ਸੀਗੀਆਂ, ਇਹਨਾਂ ਦਾ ਕੋਈ ਨਹੀਂ ਗਾ। ਜਿਵੇਂ ਆਪਾਂ ਸਲਾਦ ਖਾਂਦੇ ਹਾਂ, ਉਸੇ ਤਰ੍ਹਾਂ ਹੀ ਸੀਗੀਆਂ। ਦੇਖੋ, ਤੇ ਇਸ ਗਰਮੀਆਂ ਦੇ ਵਿੱਚ ਠੰਡੀ ਹੁੰਦੀ ਹੈ ਸਬਜ਼ੀ, ਤੁਸੀਂ ਜ਼ਰੂਰ ਬਣਾ ਕੇ ਦੇਖੋ। ਟੇਸਟੀ ਵੀ ਬਹੁਤ ਬਣਦੀ ਹੈ, ਸੁੱਕੀ ਸਬਜ਼ੀ ਬਣਦੀ ਹੈ। ਆਪਾਂ ਦੋ ਟਮਾਟਰ ਲਾਏ ਆ, ਪਿਆਜ਼ ਲਾਏ ਆ। ਇੱਧਰ ਆਪਾਂ ਤੇਲ ਗਰਮ ਕਰ ਲਿਆ ਤੇ ਹੁਣ ਆਪਾਂ ਜੀਰਾ ਪਾਉਂਦੇ ਹਾਂ ਇਹਦੇ ਵਿੱਚ। ਜੀਰਾ ਆਪਣਾ ਕਲਕ ਗਿਆ ਦੇਖੋ, ਤੇ ਹੁਣ ਆਪਾਂ ਪਿਆਜ਼ ਪਾਉਂਦੇ। ਪਹਿਲਾਂ ਆਪਾਂ ਇੱਕ ਪਿਆਜ਼ ਦੀ ਮਾੜਾ ਜਿਹਾ ਪਿਆਜ਼ ਪਾ ਕੇ ਦੇਖਿਆ ਸੀਗਾ। ਤੇਲ ਵੀ ਗਰਮ ਹੋ ਗਿਆ, ਧੂੰਆਂ ਨਿਕਲਣ ਲੱਗ ਗਿਆ ਤੇਲ ਦਾ ਬਿਲਕੁਲ। ਇਹ ਆਪਾਂ ਹਲਕੇ ਜਿਹੇ ਭੁੰਨਣੇ ਆ, ਦੇਖੋ ਗੁਲਾਬੀ ਜਿਹੇ ਹੋ ਗਏ। ਤੇ ਅੱਜ ਆਪਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਇਆ। ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਇਹ ਆਪਾਂ ਧੋ ਕੇ ਸਮਾਰ ਕੇ ਕੱਟ ਲਏ ਸੀ ਪਿਆਜ਼। ਦੇਖੋ ਜੀ, ਥੋੜ੍ਹੇ ਜਿਹੇ ਆਪਣੇ ਪਿਆਜ਼, ਆਹ ਟਮਾਟਰ ਭੁੱਜ ਗਏ, ਉਹ 'ਚ ਪਿਆਜ਼ 'ਚ ਆਪਾਂ ਲਸਣ ਵੀ ਕੱਟਿਆ ਹੋਇਆ ਸੀਗਾ ਬਰੀਕ। ਤੇ ਹੁਣ ਆਪਾਂ ਤਰਾਂ ਪਾ ਦਿੰਦੇ ਹਾਂ। ਇਹ ਵੀ ਆਪਣੀਆਂ ਫਰਾਈ ਹੋ ਜਾਣਗੀਆਂ। ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਵੀ ਬਣਾ ਕੇ ਵੇਖਿਓ। ਗਰਮੀਆਂ ਦੇ ਵਿੱਚ ਠੰਡੀ ਸਬਜ਼ੀ ਹੁੰਦੀ ਹੈ ਇਹ। ਖੀਰੇ ਦੀ ਸਬਜ਼ੀ ਵੀ ਠੰਡੀ ਹੁੰਦੀ ਹੈ ਤੇ ਤਰਾਂ ਦੀ ਵੀ ਸਬਜ਼ੀ ਠੰਡੀ ਹੁੰਦੀ ਹੈ। ਆਪਾਂ ਸਿਵਣੀ ਵੀ ਨਹੀਂ ਛੱਡੀ ਗਈ, ਕਿਉਂਕਿ ਫਿਰ ਵੀ ਤੜਕਾ ਜ਼ਿਆਦਾ ਹੁੰਦਾ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਢੱਕ ਦਿੰਦੇ ਹਾਂ। ਦੇਖੋ, ਫਿਰ ਲੂਣ ਮਿਰਚ ਪਾਵਾਂਗੇ, ਓਨੇ 'ਚ ਇਹ ਹਲਕੀਆਂ ਹੋਈਆਂ। ਦੇਖੋ ਜੀ, ਆਪਾਂ ਢੱਕ ਤੀਆਂ, ਦੇਖੋ, ਤੇ ਥੋੜ੍ਹੀਆਂ ਜਿਹੀਆਂ ਨਰਮ ਹੋ ਗਈਆਂ, ਆਪਾਂ ਲੂਣ ਮਿਰਚ ਪਾ ਦਿਆ। ਲਓ ਜੀ, ਆਪਣੀਆਂ ਇਹ ਫਰਾਈ ਹੋ ਗਈਆਂ ਤਰਾਂ ਵੀ। ਤੇ ਬਿਲਕੁਲ ਹੀ ਆਪਾਂ ਦੇਸੀ ਤਰੀਕੇ ਨਾਲ ਸਬਜ਼ੀ ਬਣਾਉਣੀ ਹੈ। ਹੁਣ ਆਪਾਂ ਇਹ 'ਚ ਨਮਕ ਪਾਉਣੇ ਆ। ਦੇਖੋ, ਸਵਾਦ ਅਨੁਸਾਰ ਨਮਕ ਪਾਉਣਾ ਤੁਸੀਂ, ਤੇ ਇਹਨਾਂ ਨੇ ਹੋਰ ਵੀ ਘੱਟ ਜਾਣਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਮਿਰਚ। ਜੇ ਤੁਸੀਂ ਹਰੀ ਮਿਰਚ ਪਾਈ ਹੈ ਤਾਂ ਹੋਰ ਵੀ ਤੁਸੀਂ। ਇਹ ਆਪਾਂ ਰਲਾ ਦਿੰਦੇ ਹਾਂ। ਹੁਣ ਆਪਾਂ ਇਹ 'ਚ ਹਲਦੀ ਪਾਉਂਦੇ ਹਾਂ। ਤੇ ਹੁਣ ਪਾਉਣੇ ਆਪਾਂ ਇਹ 'ਚ ਧਨੀਆ ਪਾਊਡਰ।
ਬਾਕੀ ਆਪਾਂ ਗਰਮ ਮਸਾਲਾ ਤੇ ਸਬਜ਼ੀ ਮਸਾਲਾ ਪਾਵਾਂਗੇ ਬਾਅਦ 'ਚ, ਥੋੜ੍ਹਾ ਜਿਹਾ ਹੋਰ ਇਹਨੂੰ ਹੋ ਜਾਣ ਦੇ ਲਾਹੁਣ ਵੇਲੇ। ਦੇਖੋ, ਆਪਾਂ ਲੂਣ ਮਿਰਚ ਪਾ ਲਿਆ ਤੇ ਹੁਣ ਇਹਨੂੰ ਵੀ ਹੋਰ ਫਰਾਈ ਹੋਣ ਦਿਓ, ਚੰਗੀ ਤਰ੍ਹਾਂ ਪੱਕਣ ਦਿਓ। ਜਦੋਂ ਇਹ ਬਣ ਗਈਆਂ, ਫਿਰ ਹੀ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਆਪਾਂ ਫਿਰ ਗਰਮ ਮਸਾਲਾ ਤੇ ਸਬਜ਼ੀ ਮਸਾਲਾ ਪਾ ਦਿਆਂਗੇ। ਥੋੜ੍ਹਾ ਥੋੜ੍ਹਾ ਉਹ ਪਾਉਣਾ ਤੇ ਬਿਲਕੁਲ ਦੇਸੀ ਤਰੀਕੇ ਨਾਲ ਪਾਵਾਂਗੇ ਵੀ ਆਪਾਂ ਉਹੀ ਜਿਹੜੇ ਰੋਜ਼ ਲੂਣ ਮਿਰਚ ਪਾਉਂਦੇ ਉਹੀ ਪਾਏ ਆ, ਵਾਧੂ ਕੋਈ ਆਪਾਂ ਸਮਾਨ ਪਾਉਣਾ ਨਹੀਂ ਗਾ। ਤੇ ਹੁਣ ਇਹਨੂੰ ਢੱਕ ਦਿੰਦੇ ਹਾਂ, ਇਹਨੂੰ ਚੰਗੀ ਤਰ੍ਹਾਂ ਬਣ ਜਾਣ ਦੇ, ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਦੇਖੋ। ਤੇ ਤੁਸੀਂ ਵੀ ਬਣਾ ਕੇ ਖਾਓ ਤੇ ਬਹੁਤ ਹੀ ਫਾਇਦੇਮੰਦ ਹੈ। ਦੇਖੋ, ਤੇਲ ਛੱਡ ਗਈ ਆਪਣੀ ਸਬਜ਼ੀ, ਦੇਖੋ। ਤੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ, ਬਿਲਕੁਲ ਦੇਸੀ ਤਰੀਕੇ ਨਾਲ ਬਣਾਈ, ਪਾਣੀ ਨਹੀਂ ਪਾਇਆ। ਤੇ ਟਮਾਟਰਾਂ 'ਚ ਤੇ ਤਰਾਂ 'ਚ ਹੀ ਪਾਣੀ ਸੀਗਾ ਤੇ ਉਸੇ ਨਾਲ ਹੀ ਬਣ ਗਈ, ਆਪਾਂ ਪਾਣੀ ਨਹੀਂ ਪਾਇਆ, ਦੇਖੋ। ਤੇ ਸੁੱਕੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾ ਕੇ ਖਾਇਓ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।